ਆਏ ਦਿਨ ਹੀ ਚੋਰਾਵਲੋਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਉੱਥੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਅਜਿਹੀ ਹੀ ਘਟਨਾ ਬੀਤੀ ਰਾਤ ਜੋਤੀਸ਼ਾਹ ਦੇ ਗੁਰਦੁਆਰਾ ਬਾਬਾ ਆਸਾ ਸਿੰਘ ਜੀ ਵਿੱਚ ਵਾਪਰੀ ਜਿੱਥੇ ਚੋਰਾਵਲੋਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਉਂਦੇ ਹੋਏ ਗੋਲਕ ਅਤੇ ਗੁਰਦੁਆਰਾ ਸਾਹਿਬ ਵਿੱਚ ਪਈ 55 ਕਿਲੋ ਖੰਡ ਚੋਰੀ ਕਰਨ ਲਈ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਇਸ ਬਾਰੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਗੁਰਦੁਆਰਾ ਸਾਹਿਬ ਬਾਹਰ ਡੇਰੇ ਉੱਪਰ ਸਥਿਤ ਹੈ ਜਿੱਥੋਂ ਰਾਤ ਚੋਰ ਨੇ ਗੋਲਕ ਅਤੇ ਖੰਡ ਚੋਰੀ ਕਰਨ ਲਈ ਉਹਨਾਂ ਦੱਸਿਆ ਕਿ ਪੁਲਿਸ ਨੇ ਚੋਰਾ ਤੇ ਚੋਰੀ ਦੀ ਖੰਡ ਖ ਨੂੰ ਕਾਬੂ ਕਰ ਲਿਆ ਹੈ ਉਹਨਾਂ ਕਿਹਾ ਕਿ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਪੁਲਿਸ ਚੌਕੀ ਸਬਰਾ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਵੱਲੋਂ ਲਵਪ੍ਰੀਤ ਸਿੰਘ ਵਾਸੀ ਸਬਰਾ ਨਾਂ ਦੇ ਚੋਰ ਨੂੰ ਕਾਬੂ ਕਰ ਲਿਆ ਨਾਲ ਹੋ ਗੁਰਦੁਆਰਾ ਸਾਹਿਬ ਵਿੱਚੋਂ ਚੋਰੀ ਕੀਤੀ ਖੰਡ ਖਰੀਦਣ ਵਾਲਾ ਵਿਅਕਤੀ ਵੀ ਕਾਬੂ ਕਰ ਲਿਆ ਅਤੇ ਇਹਨਾਂ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ ਉਹਨਾਂ ਦੱਸਿਆ ਕਿ ਚੋਰੀ ਹੋਈ ਗੋਲਕਵੀ ਬਰਾਮਦ ਹੋ ਗਈ ਕੀ ਗੱਲ ਬਾਤ ਹੈ ਜੀ ਗੱਲ ਬਾਤ ਇਹ ਜੀ ਸਾਡੇ ਗੁਰਦੁਆਰਾ ਸਾਹਿਬ ਆਸੌਰੇ ਦਾ ਵਾ ਉੱਥੇ ਸਾਡੇ ਗ੍ਰੰਥੀ ਸਿੰਘ ਅੰਦਰ ਸੁੱਤਾ ਪਿਆ ਸੀ ਤੇ ਰਾਤ ਨੂੰ 9 ਵਜੇ ਚੋਰ ਆਇਆ ਵਾ ਤੋ ਕੰਦ ਟੱਪ ਕੇ ਅੰਦਰ ਗਿਆ ਵਾ ਤੇ ਗੋਲਖਤ ਚੋਰੀ ਕੀਤੀ ਆ ਦਰਵਾਜਾ ਮੇਨ ਦਰਵਾਜਾ ਜਿਹੜਾ ਪੰਨਿਆ ਵਾ ਜਿੰਦਰਾ ਤੋੜ ਕੇ ਤੇ ਅੰਦਰ ਜਾ ਕੇ ਉਹਨੇ 3000 ਰੁਪਿਆ ਗੋਲਖ ਦੇ ਵਿੱਚ ਹੀ ਹੀਰਾ ਚੋਰੀ ਕੀਤਾ ਵਾ ਜੀ ਗੋਲਕ ਵੀ ਦੱਸਦੇ ਨਾਲ ਹੀ ਲੱਗਿਆ ਗੋਲਕ ਨਾਲ ਲੈ ਗਿਆ ਜੀ ਤੇ ਬਾਹਰ ਪਾਣ ਕਿਹਨੂੰ ਕੀ ਮੰਗ ਕਰੋਗੇ ਮੰਗ ਕਰਾਂਗੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉੱਥੇ ਜੀ ਉੱਥੇ ਸਖਤੋ ਸਖਤ ਕਾਨੂੰਨੀ ਕਾਰਵਾਈ ਹੋਣੀ ਅਤੇ ਮਾਈਕਰੰਥ ਸਿੰਘ ਜੋ ਨਗਰ ਜੋਤੀਸ਼ਾ ਵਿਖੇ ਗੁਰਦੁਆਰ ਸੇਵਾ ਕਰਦਾ ਉਥੇ ਰਾਤੀਂ ਵਾਰਦਾਤ ਹੋਈ ਹੈ ਜੋ ਚੋਰ ਨੇ ਗੁਰੂ ਘਰ ਵਿੱਚ ਅੰਦਰ ਵੜ ਕੇ ਗੋਲਕ ਦੀ ਬੇਦਵੀ ਕੀਤੀ ਤੇ ਨਾਲ ਜੋ ਥੋੜੀ ਬਾਦੀ ਅੰਦਰਖੰਡ ਪਈ ਸੀ ਕੋਖੰਡ ਲੈ ਕੇ ਉਹ ਫਰਾਰ ਹੋ ਗਿਆ ਤੇ ਜਿਸ ਨੂੰ ਇਸਨੇ ਜਾ ਕੇ ਖੰਡ ਦਿੱਤੀ ਉਸ ਵੀ ਪੁਲਿਸ ਮੁਲਾਜ਼ਮਾ ਕੋਲ ਰਸਤੇ ਵਿੱਚ ਲਿਆ ਗਿਆ ਇਹ ਸਰਬੱਤ ਸੰਗਤ ਵੱਲੋਂ ਸਾਰੇ ਨਗਰ ਵੱਲੋਂ ਬੇਨਤੀ ਹੈ ਕਿ ਇਸ ਤੇ ਇੱਕ ਸਖਤ ਸੋਤ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਰਸੇਵਕ ਸਿੰਘ ਜੋਤੀਸ਼ਾ ਜੀ ਗਰਾਹ ਜਹੇਬੰਦੀ ਪ੍ਰਧਾਨ ਜੀ ਕਿਹੜਾ ਗੁਰਦੁਆਰਾ ਏ ਤੇ ਕਿਹੜੇ ਨਾਂ ਦੇ ਗੁਰਦੁਆਰਾ ਏ ਇਹ ਬਾਬਾ ਆਸਾ ਸਿੰਘ ਦੇ ਨਾਂ ਤੇ ਗੁਰਦੁਆਰਾ ਸਾਹਿਬ ਮੇਰਾ ਨਾਮ ਚਰਨੀ ਪਿੰਡ ਜੋਤੀਸ਼ਾ ਤੋਂ 1 ਕਿਲੋਮੀਟਰ ਲੈ ਦਾ ਰੋਡ ਦੇ ਉੱਤੇ ਹਾਂਜੀ ਕੀ ਗੱਲਬਾਤ ਹੋਈ ਅੱਜ ਤਰਾ ਇਹਨਾਂ ਰਾਤੀ ਕੋਈ ਚੋਰ ਆਇਆ ਉਹਨੇ ਗੁਰਦੁਆਰਾ ਸਾਹਿਬ ਦਾ ਤਾਲਾ ਦਰਬਾਰ ਦਾ ਤੋੜ ਕੇ ਤੇ ਅੰਦਰ ਗੋਲਕ ਦੇ ਵਿੱਚ ਉਹ ਜਿਹੜੀ ਮਾਇਆ ਸੀ ਪੈਸੇ ਸੀ ਉਹ ਗੋਲਕ ਭੰਨ ਕੇ ਉਹ ਲੈ ਗਿਆ ਕੁਝ ਉੱਥੇ ਸਗਰਾਣ ਵਾਲੇ ਦਿਨ ਸ਼ਬੀਲ ਆਈ ਸੀ ਤੇ ਖੰਡ ਦਾ ਤੋੜਾ ਵਧਿਆ ਪਿਆ ਸੀ ਉਹਦੇ ਵਿੱਚੋਂ ਕੁਝ ਖੰਡ ਪਾ ਕੇ ਉਹ ਲੈ ਆ। ਉਹ ਉਹ ਖੰਡ ਪਿੰਡ ਸਭਰਾ ਦੁਕਾਨਦਾਰ ਤੇ ਲਿਆਣਕ ਦੁਕਾਨ ਵਾਲੇ ਨੂੰ ਵੇਚੀ ਆ। ਉਹ ਜਿਹੜੇ ਦੁਕਾਨਦਾਰ ਨੂੰ ਵੇਚੀ ਆ ਉਹ ਵੀ ਦੁਕਾਨਦਾਰ ਪੁਲਿਸ ਨੇ ਗ੍ਰਿਫਤਾਰ ਕਰਕੇ ਚੌਂਕੀ ਸਭਰਾ ਦੇ ਵਿੱਚ ਲੈ ਜਾਂਦਾ ਵਾ। ਤੇ ਹੁਣ ਐਸਐਸ ਸਾਹਿਬ ਜਿਹੜੇ ਆ ਉਹ ਕਾਰਵਾਈ ਕਰਨਦੇ ਆ। ਉਹ ਪਰਚਾ ਲਿਖਣਦੇ ਆ। ਜੇ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਜਿਹੜਾ ਗੁਰਗੁਰਾ ਸਾਹਿਬ ਦੇ ਬੇਅਦਬੀ ਬਚ ਗਈ ਆ। ਤੇ ਜਿਹੜੀ ਗੋਲਕਰੀ ਹੋਈ ਆ ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਿਆ ਕਿੰਨੇ ਪੈਸੇ ਜਿਹੜੇ ਕੱਢ ਕੇ ਉਹ ਕੋਈ 2 ਮਹੀਨਿਆਂ ਦੀ ਮਾਇਆ ਸੀ ਗੁਰਦੁਆਰਾ ਬੈਕਾਂ ਦਾਵਾ ਬੈਕਾਂ ਦੇ ਵਿੱਚ ਕੋ 40 50 ਘਾਰਾ ਤੇ ਕੋਈ ਹੋਊਗਾ 2-3000 ਰੁਪਈਆ ਹੁਣ ਗੋਲਕ ਦੀ ਗਿਣਤੀ ਤਾਂ ਕੋਈ ਹੁੰਦੀ ਨਹੀਂ ਕਿ ਗੋਲਕ ਦੇ ਵਿੱਚ ਤੇ ਮਾਇਆ ਚੋਰ ਦਾ ਬਣਾ ਲਗਾ ਕਿ ਚੋਰ ਫੜਿਆ ਗਿਆ ਚੋਰ ਜਿਹੜਾ ਉਹ ਪੁਲਿਸ ਨੇ ਬਰਾਮਦ ਕਰ ਲਿਆ ਉਹ ਪਿੰਡ ਸਭਰਾ ਦਾ ਮੁੰਡਾ ਵਾ ਉਹ ਪੁਲਿਸ ਨੇ ਗ੍ਰਾਮ ਬਰਾਮਦ ਕਰਕੇ ਤੁਹਾਨੂੰ ਇੱਥੇ ਹਵਾ ਨੜ ਚ ਦਿੱਤਾ ਹੈ 골ਦੀ ਚੋਰੀ 골ਦੀ ਬਰਾਮਦ ਕਰ ਲਈ ਹਾਂ ਉਹ 골ਦੀ ਵੀ ਬਰਾਮਦ ਕਰਕੇ ਉਹ ਪੁਲਿਸ ਲੈ ਆਈ ਆ ਤਾਲਾ ਜਿਹੜਾ ਵੱਡਿਆ ਗਿਆ ਉਹ ਵੀ ਪੁਲਿਸ ਲੈ ਆਈ ਆ ਉਹ ਜਿਹੜੇ ਬਲੇਟ ਨਾਲ ਉਹਨੇ ਤਾਲਾ ਵੱਡਿਆ ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ ਕੀ ਮੰਗ ਕਰੋਗੇ ਹੁਣ ਪੁਲਿਸ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਜਿਹੜੇ ਇਹ ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਕਰਦੇ ਆ ਇਹਨਾਂ ਤੋਂ ਵੱਧ ਤੋਂ ਵੱਧ ਵੱਡੀ ਤੋਂ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਸਰਾਖਾਂ ਦੇ ਪਿੱਛੇ ਦਿੱਤਾ ਜਾਵੇ ਜਿਹੜਾ ਗੁਰੂ ਘਰ ਨੂੰ ਨਹੀਂ ਬਖਸ਼ਦੇ ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਹੁੰਦਾ ਈਆਂ ਵਾ ਅਸੀਂ ਪੁਲਿਸ ਨੂੰ ਤੇ ਨਾਲ ਜੋ ਵੀ ਸਾਡੇ ਵਿਧਾਇਕ ਆ ਸਾਬਾ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਥੋੜੀ ਜਿਹੀ ਸਖਤੀ ਕਰੀਏ ਜਿਹੜੀਆਂ ਤੁਨਸਰਾਂ ਤੇ ਚੋਰੀਆਂ ਹੁੰਦੀਆਂ ਵਾ ਇਹ ਤੋਂ ਲੋਕਾਂ ਨੂੰ ਬਚਾਈਏ ਮੇਰਾ ਨਾਂ ਹੀ ਗੁਰਪ੍ਰੀਤ ਸਿੰਘ ਹੋਰ ਜੋਤੀਸ਼ਾਹ ਦੀ ਕੀ ਗੱਲ ਬਾਤ ਹੋਈ ਆ ਗੁਰਦੁਆਰੇ ਦੀ ਚੋਰੀ ਦੀ ਅੱਜ ਜੀ ਜੋਤੀਸ਼ਾਹ ਦੇ ਨਗਰ ਦੇ ਬਾਹਰ ਵੱਲ 1 ਕਿਲੋਮੀਟਰ ਦੂਰ ਬੇਕਾਂ ਦੇ ਵਿੱਚ ਇੱਕ ਗੁਰਦੁਆਰਾ ਬਾਬਾ ਆਸਾ ਸਿੰਘ ਜੀ ਦਾ ਜੀ ਉਹ ਗੁਰਦਾਰੇ ਇੱਕ ਚੋਰ ਵੱਲੋਂ ਚੋਰੀ ਕੀਤੀ ਗਈ ਆ ਤੇ ਚੋਰ ਨੂੰ ਮੌਕੇ ਤੇ ਰਾਤ 9 ਵਜੇ ਦੇ ਕਰੀਬ ਉਹਨੇ ਚੋਰੀ ਕੀਤੀ ਸੀ ਤਾਲਾ ਤੋੜ ਕੇ ਅੰਦਰ ਵੜ ਗਿਆ ਸੀ ਤੇ ਉਹਨੂੰ ਮੌਕੇ ਤੇ ਫੜ ਕੇ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਫੜ ਕੇ ਉਹਨੂੰ ਹਵਾਲਾ ਦੇ ਵਿੱਚ ਦਿੱਤਾ ਗਿਆ ਤੇ ਮੌਕੇ ਤੇ ਜਿਹੜਾ ਸਮਾਨ ਜਿੰਨਾ ਵੀ ਉਹਨੇ ਚੋਰੀ ਕੀਤਾ ਸੀ ਬਰਾਮਦ ਕਰਕੇ ਤੋਂ ਸਾਰਾ ਹਾਜ਼ਰ ਆ ਜੀ ਗੋਲਕ ਵੀ ਬਰਾਮਦ ਕਰ ਲਈ ਆ ਹਾਂ ਜੀ ਗੋਲਕ ਵੀ ਬਰਾਮਦ ਕਰ ਲਈਏ ਕਿੰਨੇ ਪੈਸੇ ਦਿੱਤੇ ਜਾ ਰਹੇ ਇਹਦੇ ਵੇਖੋ ਜੀ ਬਾਈਕਾਂ ਦੇ ਵਿੱਚ ਗੁਰਦਾਰਾ ਵਾ ਬਾਈਕਾਂ ਦੀ ਜਿੰਨੀ ਕ ਸੰਗਤ ਆਉਂਦੀ ਆ ਸੰਗਤ ਦੇ ਹਿਸਾਬ ਨਾਲ ਜਿੰਨੀ ਕਿ 2 ਮਹੀਨਿਆਂ ਦੇ ਗੋਲਕ ਤਿੰਨ ਹਜ਼ਾਰ ਦੇ ਕਰੀਬ ਲਾ ਕੇ ਬੰਨੇ ਦੱਸਿਆ ਜਾ ਰਿਹਾ ਕਿ ਜਿਹੜੀ ਗੋਲਕ ਦੇ ਵਿੱਚ ਮਾਇਆ ਹੈ ਇਹ ਪਿੰਡ ਜਿਹੜੇ ਜੋਤੀਸ਼ਾ ਦੇ ਨਗਰਵਾਲੋਂ ਹੀ ਜਿਹੜੇ ਚੋਰ ਕਾਬੂ ਕੀਤਾ ਗਿਆ ਕਿ ਹਾਂਜੀ ਹਾਂਜੀ ਉੱਥੇ ਗੁਰਦਾਰਾ ਸਾਹਿਬ ਕੈਮਰੇ ਸੀਸੀਟੀ ਕੈਮਰੇ ਲੱਗੇ ਹੋਏ ਆ ਉਹਨਾਂ ਸੀਸੀਟੀ ਕੈਮਰਿਆਂ ਦੇ ਵਿੱਚੋਂ ਰਿਕਾਰਡਿੰਗ ਕੱਢ ਕੇ ਉਹ ਰਿਕਾਰਡਿੰਗ ਦੇ ਆਧਾਰ ਤੇ ਵਿੱਚ ਸਰਚ ਕੀਤੀ ਗਈ ਹੈ ਨਾਲ ਪੁਲਿਸ ਪ੍ਰਸ਼ਾਸਨ ਲੈ ਕੇ ਨਾਲ ਸੰਗਤ ਬਾਈਕਾਂ ਦੀ ਪਿੰਡ ਦੀ ਸੰਗਤ ਨਾਲ ਲੈ ਕੇ ਉਹ ਚੀਜ਼ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਲਦੀ ਚੋਰ ਫੜਿਆ ਗਿਆ ਜੀ ਮੇਰਾ ਨਾਮ ਗੁਰਸੇਪ ਸਿੰਘ ਮੈਂਬਰ ਪੰਚਾਇਤ ਜੋਤੀਸ਼ਾ ਕੀ ਗੱਲ ਬਾਤ ਹੈ ਯਾਰ ਗੱਲ ਬਾਤ ਹੋਈ ਆ ਰਾਤ ਤਕਰੀਬਨ ਮੇਰਾ ਹਲ ਵੀ 8 9 ਕ ਦਾ ਟਾਈਮ ਹੋਊ ਜਦੋਂ ਗੁਰਦਸਾ ਗੁਰਦੁਆਰਾ ਸਾਹਿਬ 'ਚੋਰੀ ਹੋਈ ਆ ਤਾਲਾ ਤੋੜਿਆ ਗਿਆ ਵਾ ਅੰਦਰ ਗੋਲਖਪਈ ਸੀ ਤੇ ਗੋਲਖੇ ਦੇ ਵਿੱਚ ਉਹ ਪਹਿਲਾਂ ਤਾਂ ਅੰਦਰ ਪੈਰ ਮਾਰਦਾ ਰਿਹਾ ਉਹ ਗੋਲਖੇ ਉੱਤੇ ਤੇ ਗੋਲਖੇ ਨੇ ਹੀ ਉੱਥੇ ਟੁੱਟੀ ਮੁਰਕੇ ਬਾਹਰ ਲਿਆ ਕੇ ਤੇ ਬਾਹਰ ਨੀਵੇਂ ਤਾਂ ਪੈਲੀ ਦੇ ਵਿੱਚ ਸੁੱਟ ਗਏ ਉਹਦੇ ਵਿੱਚੋਂ ਜੋੜੇ ਪੈਸੇ ਸੀ ਪੈਸੇ ਤਕਰੀਬਨ ਹੋਊਗਾ ਕੋਈ ਮੇਰਾ 2 ਕੁ ਮਹੀਨਿਆਂ ਦਾ ਬਾਬਾ ਜੀ ਦਾ ਸੰਦਾ ਇਹ ਤੇ ਕੋਈ 3000 ਰੁਪਏ ਦੇ ਡੇਰ ਫਿਰ ਹੋਣਗੇ ਬਿਕਾਂ ਦਾ ਗੁਰਦੁਆਰਾ ਵਾ 50 60 70 ਘਰ ਵਾ ਤੇ ਇਹਨੇ ਬਹੁਤ ਮਾਰੀ ਗੱਲ ਕੀਤੀ ਕਿ ਬਾਕੀ ਦੁਕਾਨਦਾਰ ਨੇ ਜਿन्हने ਸਾਮਾਨ ਖਰੀਦਿਆ ਵਾ ਉਸ ਉਹਦੇ ਉੱਤੇ ਵੀ ਬਹੁਤ ਕਾਰਵਾਈ ਹੋਣੀ ਚਾਹੀਦੀ ਆ ਕਿਉਂ ਜਿਹੜਾ ਦੁਕਾਨਦਾਰ ਵਾ ਜੇ ਉਹ ਸਾਮਾਨ ਚੋਰੀ ਦਾ ਨਾਂ ਲਵੇ ਤੇ ਜਿਹੜੇ ਚੋਰ ਵਾ ਚੋਰਾਂ ਨੂੰ ਨੱਥ ਪਾ ਸਕਦੀ ਆ ਜਿਹੜੇ ਚੋਰ ਆ ਜਿਹੜੇ ਕੋਈ ਵੀ ਕੁਆੜੀਆ ਵਾ ਕੋਈ ਵੀ ਚੀਜ਼ ਲੈਂਦਾ ਵਾ ਉੱਤੇ ਉਹਦੇ ਨਾਲ ਬਾਈ ਨੇਮ ਪਰਚਾ ਹੋਵੇ ਫਿਰ ਇਹ ਨਾਤ ਪੈ ਸਕਦੀ ਜਾਂ ਨਹੀਂ ਤੇ ਮੰਨ ਲਓ ਤੁਸੀਂ ਜੇ ਚੋਰ ਨੇ ਜਾ ਕੇ ਸਮਾਨ ਵੇਚਤਾ ਤੇ ਚੋਰ ਤਾਂ ਮਾਨਾ ਪੈਸੇ ਲੈ ਕੇ ਘਰੋਂ ਚੜ ਗਿਆ ਤੇ ਉਹਨੇ ਸਸਤਾ ਸਮਾਨ ਲੈ ਕੇ ਗਾ ਮਹਿੰਗਾ ਸਮਾਨ ਵੇਚਣਾ ਇਹ ਉੱਤੇ ਉਦੋਂ ਉਦੋਂ ਪਹਿਲਾਂ ਚੋਰ ਨੂੰ ਪਹਿਲਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਵੈਗਰ ਜੀ ਦਾ ਖਾਲਸਾ ਤੇ ਵੈਗਰ ਦਾ ਸਾਧਵਾ ਜੋ ਕੋਰਪੋਰੇਟ ਜੁਨੀ ਦਾ ਪਾ ਚੋਰ ਬੜਿਆ ਕੀ ਨਾ ਹੋਵੇ ਕੀ ਕਾਰਵਾਈ ਕੀਤੀ ਜਾਵੇ ਜਿਹੜਾ ਚੋਰ ਹੈ ਜਿਹੜਾ ਲਾ ਪੁਰੀ ਸਿੰਘ ਪੁੱਤਰ ਆਪਣਾ ਸ਼ਮਸ਼ੀਰ ਸਿੰਘ ਵਾਸੀ ਸਭਰਾ ਦਾ ਹੈ ਇਨੇ ਗੁਰਦੁਆਰਾ ਪਿੰਡ ਜੋਤੀਸ਼ਾਹ ਪਿੰਡ ਤੇ ਉਥੋਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਤਾਲਾ ਤੋੜ ਕੇ ਉਹ ਗੋਲਕ ਦਾ ਤੋੜ ਕੇ ਰੁਪਈਆ ਚੋਰੀ ਕੀਤੇ ਤੇ ਨਾਲ ਉਥੋਂ ਕ੍ਰੀਮ ਖੰਡ 25 ਕਿਲੋ ਦੀ ਚੋਰੀ ਕਰਕੇ ਲੈ ਗਏ। ਇਹ ਗੋਲਕ ਵੀ ਚੋਰੀ ਤੇ ਤਾਲਾ ਆਇਆ ਗੋਲਕ। ਇਹ ਗੋਲਕ ਨੂੰ ਪੈਸੇ ਕੱਢ ਕੇ ਤੇ ਗੋਲਕ ਉਸੇ ਸੁੱਟ ਆਇਆ ਇਹ ਬਾਹਰ। ਇਹ ਗੋਲਕ ਬਰਾਮਦ ਕਰ ਲਈਏ। ਹਾਂ ਗੋਲਕ ਬਰਾਮਦ ਕਰ ਲਈ। ਇਹ ਜਿਹੜੇ ਇਹ ਚੋਰੀ ਕਰਕੇ ਇਹਦਾ ਸਮਾਨ ਵੇਚਿਆ ਦੁਕਾਨਦਾਰ ਨਾਲ ਉਹ ਦੁਕਾਨਦਾਰ ਨਾਲਾ ਵੀ ਕੰਮ ਕਰਿਆ। ਪੰਜ ਦੁਕਾਨਦਾਰਾਂ ਨਾਲ ਕੰਮ ਕਰਿਆ। ਹਾਂ ਦੋ ਕਿ ਕਿ ਟੀ ਟਰਾ ਆਹ ਫੇਰ ਲਾਦੇ ਖੰਡ ਬਣਾਉਂਦੀ ਜੀਤੀ ਜਾਣਾ 25 ਕਿਲੋ ਕਿਨੇ ਕਿਲੋ ਕਹਿੰਦਾ 25 ਕਿਲੋ ਸਰ ਅਕਿੰਨ ਕੋਈ ਪਰਚਾ ਤਰਜਾ ਗੱਲ ਜੀ ਜਾਗ ਰਹੀ ਮੇਰੇ ਬਰ ਪਤਾ ਦਈਏ ਪਰ ਮੈਂ ਤਾਂ ਪਹਿਲਾਂ ਹੀ ਪਰਚਾ ਤੇ ਤਰਜੀ ਦਿੱਤਾ ਨਾ ਅਗਲੀ ਸਰ ਕਾਰਵਾਈ ਕੀ ਅਮਲ ਜਿੰਦੇ ਜਾ ਰਹੀ ਹੈ ਬਸ ਕਾਰਵਾਈ ਕੀਤੀ ਜਾ ਰਹੀ ਤੇ ਪਰਚਾ ਦਰਜ ਕਰਨਾ ਚਾਹੀਦਾ ਤੇ ਨਾਲ ਚੋਰ ਨੂੰ ਫਰਜ਼ਾਇਦਾ ਸਮਾਨ ਹੀ ਬਣਾਉਣਾ